Amritsar ਦੇ ਰਣਜੀਤ ਐਵਨਿਊ ਟੈਂਡਰ ਘੁਟਾਲੇ ਮਾਮਲੇ 'ਚ ਵੱਡੀ ਕਾਰਵਾਈ ਕੀਤੀ ਗਈ ਹੈ। ਵਿਭਾਗ ਵੱਲੋਂ 7 ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹਨਾਂ ਦੇ ਵਿੱਚ ਸੰਤ ਭੂਸ਼ਣ ਸਚਦੇਵਾ ਨਿਗਰਾਨ engineer, Raminderpal Singh trust engineer, Bikram Singh trust engineer, Sukhripanpal Singh ਸਹਾਇਕ ਟਰਸਟ ਇੰਜੀਨੀਅਰ, ਸ਼ੁਭਮ ਪਿਪੇਸ਼ ਸਹਾਇਕ ਟਰਸਟ ਇੰਜੀਨੀਅਰ, ਮਨਪ੍ਰੀਤ ਸਿੰਘ ਸਹਾਇਕ ਟਰਸਟ ਇੰਜੀਨੀਅਰ ਤੇ ਮਨਦੀਪ ਸਿੰਘ ਜੋ ਕਿ ਜੂਨੀਅਰ ਇੰਜੀਨੀਅਰ ਨੇ, ਉਹ ਇਸ ਦੇ ਵਿੱਚ ਸ਼ਾਮਲ ਨੇ। ਇਸ ਤੋਂ ਪਹਿਲਾਂ ਇਸ ਮਾਮਲੇ 'ਚ ਵਿਜੀਲੈਂਸ ssp lakhbir Singh ਨੂੰ ਵੀ ਮੁਅੱਤਲ ਕੀਤਾ ਗਿਆ ਸੀ। ਹਾਲਾਂਕਿ ਜਾਰੀ ਕੀਤੇ ਗਏ ਹੁਕਮ ਦੇ ਵਿੱਚ ਇਹ ਨਹੀਂ ਦੱਸਿਆ ਗਿਆ। ਹੁਕਮ 'ਚ ਸਿਰਫ ਇਹ ਕਿਹਾ ਗਿਆ ਹੈ ਕਿ ਇਹ ਕਾਰਵਾਈ ਪੰਜਾਬ ਮਿਊਂਸੀਪਲ ਰੂਲਜ਼ 1970 ਦੇ ਤਹਿਤ ਕੀਤੀ ਗਈ ਸੀ। ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ ਇਹ 52.40 ਕਰੋੜ ਦੇ ਘਪਲੇ ਦਾ ਮਾਮਲਾ। 18 ਦਸੰਬਰ ਨੂੰ ਰਣਜੀਤ ਐਵਨਿਊ ਬਲਾਕ ਸੀ ਤੇ 97 ਏਕੜ ਸਕੀਮ ਦੇ ਵਿਕਾਸ ਲਈ 52.40 ਕਰੋੜ ਦੇ ਟੈਂਡਰ ਲਈ ਵਿੱਤੀ ਬੋਲੀ ਖੁੱਲ੍ਹੀ ਤਾਂ ਸ਼ਰਮਾ ਠੇਕੇਦਾਰ 1.08% ਫੀਸ ਦੇ ਕੇ H1 ਬੋਲੀਕਾਰ ਬਣ ਗਿਆ, ਜਦਕਿ ਰਜਿੰਦਰ ਇਨਫਰਾਸਟ੍ਰਕਚਰ ਨੇ 0.25% ਫੀਸ ਦੀ ਪੇਸ਼ਕਸ਼ ਕੀਤੀ, ਇਸ ਲਈ ਉਹ ਟੈਂਡਰ ਪ੍ਰਾਪਤ ਕਰਨ 'ਚ ਅਸਫਲ ਰਹੇ। ਇਸ ਦੌਰਾਨ ਸੀਗਲ ਇੰਡੀਆ ਤੇ ਗਣੇਸ਼ ਕਾਰਤਿਕੇ ਕੰਸਟਰਕਸ਼ਨ ਪ੍ਰਾਈਵੇਟ ਲਿਮਟਿਡ ਨੂੰ ਵਿੱਤੀ ਬੋਲੀ ਪ੍ਰਕਿਰਿਆ ਤੋਂ ਪਹਿਲਾਂ ਹੀ ਅਧੂਰੇ ਦਸਤਾਵੇਜ਼ਾਂ ਤੇ ਤਕਨੀਕੀ ਖਾਮੀਆਂ ਦਾ ਹਵਾਲਾ ਦਿੰਦੇ ਹੋਏ ਵਿੱਤੀ ਬੋਲੀ ਪ੍ਰਕਿਰਿਆ ਤੋਂ ਬਾਹਰ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸੀਗਲ ਇੰਡੀਆ ਲਿਮਟਿਡ ਨੇ ਇਸ ਮਾਮਲੇ ਬਾਰੇ ਮੁੱਖ ਸਕੱਤਰ ਨੂੰ ਸ਼ਿਕਾਇਤ ਕੀਤੀ। ਫਿਰ ਡਿਪਟੀ ਕਮਿਸ਼ਨਰ ਨੇ ਜਾਂਚ ਲਈ 4 ਮੈਂਬਰੀ ਕਮੇਟੀ ਬਣਾਈ, ਜਿਸ ਤੋਂ ਬਾਅਦ ਮੁੱਖ ਸਕੱਤਰ ਨੂੰ ਜਾਂਚ ਰਿਪੋਰਟ ਭੇਜੀ ਗਈ ਤੇ ਸਥਾਨਕ ਸਰਕਾਰੀ ਵਿਭਾਗ ਨੇ ਇਹ ਕਾਰਵਾਈ ਕੀਤੀ। ਹਾਲਾਂਕਿ ਮੁਅੱਤਲੀ ਦੇ ਕਾਰਨ ਹੁਕਮਾਂ ਵਿੱਚ ਨਹੀਂ ਦੱਸੇ ਗਏ ਨੇ।